ਪਉੜੀ। ਸੱਚਾ ਸਾਹਿਬ ਏਕ ਤੂੰ ਜਿਨੀ ਸਚੋ ਸੱਚ ਵਰਤਾਇਆ।
ਸੱਚਾ ਸਾਹਿਬ ਏਕ ਤੂੰ, ਤੂੰ ਕੱਲਾ ਸਿਰਫ ਇੱਕ, ਕੇਵਲ ਇੱਕ ਸੱਚਾ ਸਾਹਿਬ। ਉਹ ਕੌਣ ਹੈ? ਉਹੀ ਮਹਾਂਪੁਰਖ ਹੈ ਜਿਹਨੇ ਸੱਚੋ ਸੱਚ ਵਰਤਾਇਆ, ਜਿਹਨੇ ਸੱਚ ਵੰਡਿਆ ਸੰਸਾਰ ਨੂੰ।
ਵਰਤਾਇਆ।
ਜੇ ਕਿਸੇ ਨੂੰ ਸੱਚ ਮਿਲਿਆ ਤੇਰੇ ਤੋਂ ਮਿਲਿਆ, ਜੇ ਕੋਈ ਹਕੀਕਤ ਤੱਕ ਪਹੁੰਚੇ ਤੇਰੇ ਨਾਲ ਜੁੜ ਕੇ ਪਹੁੰਚਿਆ, ਤੈਂ ਦੱਸਿਆ ਹਕੀਕਤ ਕੀ ਹੈ। ਤੇਰੇ ਸੱਚਖੰਡ ਜਿੱਥੇ ਤੇਰਾ ਰਾਜਾ ਸੱਚ ਵਰਤਦਾ, ਜਿਨ੍ਹਾਂ ਨੂੰ ਉਹ ਸੱਚਖੰਡ ਮਾਫ ਨਹੀਂ ਨਾ ਆਇਆ ਝੂਠਿਆਂ ਨੂੰ, ਉਹਨਾਂ ਨੂੰ ਆਹ ਸੰਸਾਰ ਦੇਤਾ ਵੀ ਭਾਈ ਤੁਸੀਂ ਇੱਥੇ ਰਹਿ ਪੋ। ਚਲੋ ਜੇ ਘਰ 'ਚ ਨਹੀਂ ਬਣਦੀ ਉਹਨੂੰ ਅੱਡ ਕਰਤਾ, ਤੁਹਾਨੂੰ ਨਹੀਂ ਫਿੱਟ ਆਉਂਦਾ ਸੱਚ, ਤੁਸੀਂ ਇੱਥੇ ਰਹਿ ਲਓ। ਇੱਥੇ ਕੀ ਹੈ? ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਜਿਹਨੂੰ ਸੱਚ ਫਿੱਟ ਨਹੀਂ ਆਉਂਦਾ ਇੱਥੇ ਰਹਿ ਪੋ। ਧੱਕਾ ਨਹੀਂ ਕੀਤਾ ਉਹਨਾਂ ਨਾਲ, ਉਹਨਾਂ ਨੂੰ ਸੰਸਾਰ ਫਿਰ ਡਿਊਟੀ ਆਪ ਰੱਖੀ। ਆਪਣੇ ਕੋਲ ਹੈ ਚੰਦ ਭੈ ਵਿੱਚ ਪਵਨ ਵਹੈ ਸਦ ਬਾਓ, ਭੈ ਵਿੱਚ ਚੱਲੇ ਲੱਖ ਦਰਿਆਓ। ਸਾਰਾ ਸਿਸਟਮ ਇੱਥੇ ਦਾ ਕੰਟਰੋਲ ਆਪਣੀ ਜ਼ਿੰਮੇਵਾਰੀ ਲੈ ਲਈ। ਫਿਰ ਵੀ ਇਹਨਾਂ ਦੀ ਨਾਨਕ ਚਿੰਤਾ ਮਤ ਕਰੋ, ਚਿੰਤਾ ਤੇ ਚਿੰਤਾ ਸਾਰਿਆਂ ਦੀ ਫੇਰ ਆਪਣੇ ਜ਼ਿੰਮੇ ਲੈ ਲਈ। ਬੁਰਾ ਉਹ ਹੋਇਆ ਕਿ ਬੁਰੇ ਅਸੀਂ ਹੋਏ। ਸੱਚ ਸਾਨੂੰ ਫਿੱਟ ਨਹੀਂ ਆਇਆ। ਇੱਥੇ ਵੀ ਸਾਡੀ ਲੜਾਈ ਹੈ, ਇੱਥੇ ਵੀ ਸਾਰੇ ਕਹਿੰਦੇ ਨੇ ਮੈਂ ਬੜਾ, ਉੱਥੇ ਸਾਰੇ ਕਹਿੰਦੇ ਨੇ ਅਸੀਂ ਦਾਸ ਹਾਂ, ਇਹ ਕਹਿੰਦੇ ਨੇ ਅਸੀਂ ਬੜੇ। ਲੜਾਈ ਤਾਂ ਇਸ ਗੱਲ ਦੀ ਹੈ। ਨੀਵਾਂ ਹੋਣਾ ਕੋਈ ਚਾਹੁੰਦਾ ਨਹੀਂ, ਨਿਵੇਂ ਸੋ ਗੌਰਾ ਹੋਏ। ਇਸ ਗੱਲ ਦੀ ਬੜਾ ਹੋਣ ਦੀ ਲੜਾਈ ਹੈ। ਜਿਨ੍ਹਾਂ 'ਚ ਬੜਾ ਹੋਣ ਦੀ ਇੱਛਾ ਉਹ ਇੱਥੇ ਨੇ, ਜਿਹੜੇ ਸਭ ਤੋਂ ਛੋਟੇ ਹੋਣ ਦੀ ਇੱਛਾ ਜਿਹਨਾਂ ਉਹ ਸੱਚਖੰਡ 'ਚ ਨੇ। ਰਹਿ ਛੋਟੇ ਸਕਦੇ ਨੇ, ਬੜੇ ਨਹੀਂ। ਬੜੇ ਤਾਂ ਹਮੇਸ਼ਾ ਲੜਦੇ ਹੁੰਦੇ ਨੇ, ਲੜਾਈ ਉਹ ਬੜਾ ਬਣਦੀ ਹੈ, ਛੋਟਾ ਬਣਦੀ ਵੀ ਕਦੇ ਕੋਈ ਲੜਾਈ ਹੋਈ ਹੈ? ਛੋਟਾ ਬਣਦੀ ਕੋਈ ਲੜਾਈ ਨਹੀਂ। ਲੜਾਈ ਜ਼ਿਆਦਾ ਹੈ, ਉਹ ਮੈਨੂੰ ਟਿਕਟ ਕਿਉਂ ਨਹੀਂ ਮਿਲਿਆ? ਲੜਾਈ ਤਾਂ ਜ਼ਿਆਦਾ ਨਾ। ਜਿਹੜਾ ਕਹਿੰਦਾ ਮੈਨੂੰ ਤਾਂ ਲੋੜ ਹੀ ਨਹੀਂ ਟਿਕਟ ਦੀ, ਉਹਦੀ ਕਾਹਦੀ ਲੜਾਈ ਹੈ? ਉਹ ਤਾਂ ਸਾਰਿਆਂ ਨੂੰ ਚੰਗਾ ਲੱਗੂ। ਲੜਾਈ ਬੜਾ ਬਣਦੀ ਹੈ ਸਿਰਫ, ਛੋਟਾ ਬਣਨ ਦੀ ਕੋਈ ਲੜਾਈ। ਛੋਟਾ ਬਣ ਗਿਆ, ਲੜਾਈ ਚੋਂ ਬਾਹਰ ਨਿਕਲ ਗਿਆ। ਜਿਹਨੇ ਛੋਟਾ ਬਣਨਾ ਮੰਨ ਲਿਆ ਨਾ, ਉਹ ਲੜਾਈ ਸੰਸਾਰ ਚੋਂ ਬਾਹਰ ਨਿਕਲ ਗਿਆ। ਭਗਤਾਂ ਨੇ ਛੋਟਾ ਬਣਨਾ ਮੰਨਿਆ, ਛੋਟਾ ਬਣ ਕੇ ਹੀ ਲੜਾਈ ਮੁੱਕਦੀ ਹੈ, ਬੜਾ ਬਣ ਕੇ ਲੜਾਈ ਮੁੱਕਦੀ ਹੋਈ ਨਹੀਂ ਹੈ। ਜਿੰਨਾ ਬੜਾ ਬਣੀ ਜਾਊਗਾ ਲੜਾਈ ਉਹ ਗਲ ਪਈ ਜਾਊਗੀ।
ਸੱਚਾ ਸਾਹਿਬ ਏਕ ਤੂੰ ਜਿਨੀ ਸੱਚੋ ਸੱਚ ਵਰਤਾਇਆ।
ਜਿਨ ਸੱਚੋ ਸੱਚ ਵਰਤਾਇਆ, ਸੱਚਖੰਡ 'ਚ ਵਰਤਦਾ ਨਾ ਸੱਤ, ਤੇ ਸੱਚੋ ਹੀ ਸੱਚ ਚੁਣ ਵੱਖ ਕੱਢੇ ਜਜਮਾਲਿਆ।
ਨਿਬੜੈ ਜਜਮਾਲਿਆ।
ਇੱਥੇ ਸੱਚ ਕਿਉਂ ਨਹੀਂ ਵਰਤਦਾ? ਰੋਜ਼ ਤਰਮੀਮ ਕਰੀ ਜਾਓ ਸੰਵਿਧਾਨ 'ਚ, ਫਿਰ ਨਹੀਂ ਠੀਕ, ਸੱਚ ਤਾਂ ਨਹੀਂ ਹੋ ਸਕਦਾ। ਜੇ ਸੱਚਿਆਰ ਨਹੀਂ ਨਾ, ਸੱਚ ਦੀ ਸਮਝ ਨਹੀਂ ਨਾ ਹੈ। ਉੱਥੇ ਗੁਰਬਾਣੀ ਤਰਮੀਮ ਕਰਕੇ ਦਿਖਾਓ ਕੋਈ, ਇਹ ਤਰਮੀਮ ਕਿਉਂ ਨਹੀਂ ਹੁੰਦੀ? ਇਹ ਪੂਰਨ ਬੁੱਧ ਦੀ ਲਿਖੀ ਹੋਈ ਹੈ। ਸੰਸਾਰ 'ਚ ਕੋਈ ਪੂਰੀ ਬੁੱਧ ਵਾਲਾ ਹੈ ਉਹ ਨਹੀਂ, ਪਰ ਘੱਟ ਬੁੱਧ ਵਾਲਾ ਕੋਈ ਮੰਨਦਾ ਵੀ ਨਹੀਂ ਆਪਣੇ ਆਪ ਨੂੰ। ਘੱਟ ਬੁੱਧ ਵਾਲਾ ਕੋਈ ਮੰਨਦਾ ਨਹੀਂ, ਪੂਰੀ ਬੁੱਧ ਵਾਲਾ ਕੋਈ ਹੈ ਨਹੀਂ। ਤਾਂ ਹੀ ਤਰਮੀਮ ਕਰਨੀ ਪੈਂਦੀ ਹੈ ਹਰ ਵਕਤ। ਇੱਕ ਜੱਜ ਦਾ ਫੈਸਲਾ ਦੂਆ ਉਲਟ ਦਿੰਦਾ ਅਗਲਾ ਜਾ ਕੇ, ਦੂਏ ਦਾ ਤੀਆ ਉਲਟ ਦਿੰਦਾ। ਰੋਜ਼ ਕਾਨੂੰਨ ਕੋਈ ਬਣਾ ਲੈਂਦੇ ਨੇ, ਉਹ ਕਹਿੰਦੇ ਹੁਣ ਨਹੀਂ ਸੂਤ ਆਇਆ, ਹੁਣ ਇਹ ਚਾਹ ਕਰ ਲਓ, ਫਿਰ ਨਹੀਂ ਸੂਤ ਆਇਆ, ਫਿਰ ਇਹ ਚਾਹ ਕਰ ਲਓ, ਫਿਰ ਨਹੀਂ ਸੂਤ ਆਇਆ। ਇਹਨਾਂ ਦਾ ਪੂਰਨ ਬੁੱਧ ਨਹੀਂ ਹੈ, ਅਧੂਰੀ ਬੁੱਧ ਹੈ ਸਾਰਿਆਂ।
ਜਿਸ ਤੂੰ ਦੇਹਿ ਤਿਸ ਮਿਲੈ ਸੱਚ ਤਾਂ ਤਿਨੀ ਸੱਚ ਕਮਾਇਆ।
ਸੱਚੋ ਸੱਚ ਵਰਤਾਇਆ ਨਾ ਤਾਂ ਤੇ ਤੂੰ ਸੱਚ ਵੰਡ ਰਿਹਾ ਸਭ ਨੂੰ। ਜਿਸ ਤੂੰ ਦੇਹ ਤਿਸ ਮਿਲੇ ਸੱਚ, ਸੱਚ ਉਹਨੂੰ ਮਿਲਦਾ ਹੈ ਜਿਹਨੂੰ ਤੂੰ ਦਵੇ। ਵਰਤਾ ਜੋ ਤੂੰ ਰਿਹਾ। ਉਹ ਦੇਗ ਜਿਹੜਾ ਭਾਈ ਜਿਹਦੇ ਕੋਲ ਬਾਟਾ ਦੇਗ ਵਾਲਾ ਵਰਤਾਉਂਦਾ, ਉਹ ਤੋਂ ਵੀ ਮਿਲੂ ਜਿਹਨੂੰ ਮਿਲੂਗੀ।
ਤਿਨੀ ਸੱਚ ਕਮਾਇਆ।
ਸੱਚ ਉਹੀ ਕਮਾਊਗਾ ਜਿਹਨੂੰ ਸੱਚ ਮਿਲੂਗਾ। ਉਹਨੂੰ ਸੱਚ ਮਿਲਿਆ ਸੰਸਾਰ ਜਿਹਨੂੰ ਤੈਂ ਦਿੱਤਾ ਹੈ, ਤੇਤੋਂ ਲਿਆ ਤਾਂ ਸੱਚ ਮਿਲਿਆ। ਸੱਚ ਨਹੀਂ ਮਿਲਿਆ ਤਾਂ ਮੱਤਾਂ ਰਹਿ ਗਈਆਂ ਝੂਠੀਆਂ। ਨਾਨਕ ਮੱਤੀ ਮਿਥਿਆ।
ਮਿਥਿਆ।
ਸੱਚੀ ਮੱਤ ਕਿਹਦੀ ਹੈ? ਸੱਚੀ ਮੱਤ ਉਹ ਹੈ ਜਿਹੜਾ ਤੇਰਾ ਬੁਲਾਇਆ ਬੋਲਿਆ ਤੈਂ ਸੱਚ ਦਿੱਤਾ ਹੈ, ਉਹ ਮੱਤ ਸੱਚੀ ਹੈ। ਜਿਹੜਾ ਆਪਣੀ ਮਰਜ਼ੀ ਨਾਲ ਬੋਲਿਆ, ਆਪਣੀ ਬੁੱਧ ਅਨੁਸਾਰ ਜਿਹਨੇ ਧਰਮ ਘੜਿਆ, ਚਾਹੇ ਮਹਾਤਮਾ ਬੁੱਧ ਹੈ, ਚਾਹੇ ਉਹ ਸਨਾਤਨ ਹੈ, ਸਨਾਤਨ ਵੀ ਤਾਂ ਆਦਮੀ ਦਾ ਨਾਮ ਹੈ, ਚਾਹੇ ਉਹ ਈਸਾ, ਹਰ ਧਰਮ ਦੇ ਨਾਲ ਬੰਦੇ ਦਾ ਨਾਮ ਜੁੜਿਆ ਹੋਇਆ। ਜਿੰਨੇ ਮਿੱਥਿਆ ਮੱਤਾਂ ਨੇ ਜਿਹੜੀਆਂ, ਉਹਦੇ ਨਾਲ ਉਹਦੇ ਬੰਦੇ, ਉਸ ਬੰਦੇ ਦਾ ਨਾਮ ਜੁੜਿਆ ਜਿਹਨੇ ਮਤ ਪ੍ਰਚਲਿਤ ਕੀਤੀ ਹੈ। ਹਰ ਜਗ੍ਹਾ ਜੁੜਿਆ ਹੋਇਆ, ਦੁਨੀਆ 'ਚ ਮਿਲੂਗਾ। ਆ ਜਿਹੜੀ ਮੱਤ ਹੈ, ਸੱਚ ਦੀ ਮੱਤ ਹੈ, ਇਹਦੇ ਨਾਲ ਕਿਸੇ ਬੰਦੇ ਦਾ ਨਾਮ ਨਹੀਂ ਜੁੜਿਆ ਹੋਇਆ। ਜਿਹੜੇ ਬੰਦੇ ਦਾ ਨਾਮ ਜੋੜਦੇ ਨੇ ਉਹ ਮੂਰਖ ਨੇ। ਇਹਦਾ ਨਾਮ ਹੈ ਗੁਰਮਤ। ਗੁਰ ਕੀ ਮੱਤ ਤੂੰ ਲੈ ਹੋਇ ਆਣੇ, ਭਗਤ ਬਿਨਾਂ ਉਹ ਡੂਬੇ ਸਿਆਣੇ। ਇਹਦਾ ਨਾਮ ਗੁਰਮਤ ਹੈ। ਜਿਹੜੀ ਮੱਤ ਨਾਲ ਬੰਦੇ ਦਾ ਨਾਮ ਜੁੜਿਆ ਉਹ ਮਨਮਤ ਹੁੰਦੀ ਹੈ। ਮੋਟੀ ਗੱਲ, ਉਹਦੀ ਆਪਣੀ ਬੁੱਧੀ ਅਨੁਸਾਰ ਚੰਗਾ ਸੀ ਉਹ ਬੰਦਾ, ਇਹ ਨਹੀਂ ਬੰਦੇ ਭੈੜੇ ਸੀ, ਬੰਦੇ ਚੰਗੇ ਸੀ।
ਜਿੰਨੀਆਂ ਉਹ ਸਮਝਦਾ ਸੀ ਇਹ ਗੱਲਾਂ ਚੰਗੀਆਂ, ਇਹਨਾਂ ਨੇ ਚੰਗੀਆਂ ਸਾਰੀਆਂ ਆਪਣੇ ਸਮਝ ਮੁਤਾਬਕ ਸਾਰੀਆਂ ਲਿਖ ਦਿੱਤੀਆਂ। ਜਿੰਨੀ ਕੁ ਉਹਦੀ ਸਮਝ ਸੀ ਉਹਨੇ ਚੰਗਾ ਬਣਨ ਵਾਸਤੇ ਸੰਸਾਰ ਨੂੰ, ਆਪਣੇ ਬੰਦਿਆਂ ਨੂੰ, ਜਿਹੜੇ ਏਰੀਆ 'ਚ ਰਹਿੰਦਾ ਸੀ, ਉਹਨੇ ਉਪਦੇਸ਼ ਲਿਖ ਦਿੱਤਾ। ਪਰ ਸਾਰਾ ਉਪਦੇਸ਼ ਉਹਦਾ ਠੀਕ ਨਹੀਂ ਹੈ, ਸਾਰੀਆਂ ਗੱਲਾਂ ਉਹਦੀਆਂ ਸੱਚ ਨਹੀਂ ਹਨ। ਸੱਚ ਜਦ ਹੁੰਦੀ ਜਾਂ ਪੂਰਨ ਬੁੱਧ ਹੁੰਦੀ, ਜਦ ਬੁੱਧ ਪੂਰਨ ਹੋਣ ਦੇ ਕਰੀਬ ਚਲੀ ਜਾਂਦੀ ਹੈ ਨਾ, ਫਿਰ ਆਦਮੀ ਬੋਲਣਾ ਹੀ ਬੰਦ ਕਰ ਦਿੰਦਾ, ਫਿਰ ਨਹੀਂ ਬੋਲਦਾ, ਫਿਰ ਉਹ ਬੁਲਾਇਆ ਬੋਲਣ ਦੇ ਇੰਤਜ਼ਾਰ 'ਚ ਹੋ ਜਾਂਦਾ। ਬਸ ਬਹੁਤੀ ਜਾਂ ਥੋੜੀ ਬੁੱਧ ਹੁੰਦੀ ਹੈ ਜਦ ਜ਼ਿਆਦਾ ਬੋਲਦਾ, ਨਿਆਣਾ ਜ਼ਿਆਦਾ ਬੋਲਦਾ, ਜਿਵੇਂ ਉਹ ਸਿਆਣਾ ਹੁੰਦਾ ਓਨਾ ਘੱਟ ਬੋਲਣ ਲੱਗ ਜਾਂਦਾ। ਜਦ ਕਰੀਬ ਚਲਿਆ ਜਾਂਦਾ ਨਾ ਪੂਰਨ ਬੁੱਧ ਦੇ, ਫਿਰ ਉਹ ਬੋਲਣਾ ਹੀ ਬੰਦ ਕਰ ਦਿੰਦਾ। ਤਾਂ ਹੀ ਕਬੀਰ ਕਹਿੰਦਾ ਕਹਿਬੇ ਮਾਹੇ ਬਵੇਕ। ਪਹਿਲਾਂ ਦੇਖੋ ਕਬੀਰ ਕਿੰਨਾ ਬੋਲਿਆ, ਕਿੱਡਾ ਗ੍ਰੰਥ ਲਿਖ ਮਾਰਿਆ, ਫਿਰ ਪਤਾ ਲੱਗਿਆ ਵੀ ਇਹ ਤਾਂ ਕੀ ਕੀਤਾ, ਸਾਰੇ ਹੀ ਤੂੰ ਤਾਂ ਗਲਤ ਲਿਖ ਬੈਠਿਆ, ਕੀ ਕਹਿਣਗੇ ਲੋਕ। ਫਿਰ ਚੁੱਪ ਕੀਤਾ। ਚੁੱਪ ਕਰਨ ਦਾ ਨਾਮ ਹੀ ਮਰਨਾ ਹੈ। ਉਹ ਚੁੱਪੇ ਜਿਹੜੀ ਹੈ ਨਾ, ਜਾਂ ਚੁੱਪ ਕਰਦਾ ਬੋਲਣ ਤੇ ਉਹੀ ਮੌਤ ਹੈ, ਉਸ ਨੂੰ ਮਰਨਾ ਕਹਿਣਾ। ਉਸੇ ਨੂੰ ਕਿਹਾ ਵੀ ਹੁਣ ਤੂੰ ਚੁੱਪੇ ਕਰ ਜਾ, ਤੂੰ ਪਹਿਲਾਂ ਸੱਚ ਕੀ ਹੈ ਇਹਦੀ ਖੋਜ ਕਰ, ਸੱਚ ਕੀ ਹੈ। ਬੋਲਣਾ ਤਾਂ ਸੱਚ ਬੋਲ, ਨਹੀਂ ਤਾਂ ਨਾ ਬੋਲ। ਜਾਂ ਤਾਂ ਸੱਚ ਬੋਲ, ਗੱਲ ਪੂਰੀ ਹੋਵੇ, ਤੋਲ ਬੋਲ ਸੱਚ ਪੂਰਾ। ਜਾਂ ਤਾਂ ਪੂਰੀ ਤੋਲ ਕੇ ਤੁਲੀ ਹੋਈ ਗੱਲ ਨਾ ਪੀ ਤੁਲੀ ਗੱਲ ਹੋਵੇ, ਪੂਰਾ ਸੱਚ ਹੋਵੇ, ਨਹੀਂ ਤਾਂ ਚੁੱਪ ਕਰ ਰਹਿ, ਬੋਲੇ ਨਾ। ਨਾ ਬੋਲਣਾ ਚੰਗਾ ਹੈ ਗਲਤ ਬੋਲਣ ਨਾਲੋਂ। ਗਲਤ ਉਪਦੇਸ਼ ਗੁਰਬਾਣੀ ਦਾ ਕਰਨਾ ਨਾ ਕਰਨਾ ਚੰਗਾ ਹੈ। ਐਵੇਂ ਖਾਮਖਾਹ ਊਟ ਪਟਾਂਗ ਬੋਲੀ ਜਾਣਾ, ਗਲਤ ਦਿਸ਼ਾਵਾਂ ਆਮ ਪਬਲਿਕ ਨੂੰ, ਆਮ ਸੰਗਤ ਨੂੰ ਭੱਬਲ ਭੂਸੇ 'ਚ ਪਾ ਦੇਣਾ, ਇਹ ਕੋਈ ਚੰਗੀ ਗੱਲ ਨਹੀਂ ਹੈ। ਉਹਨਾਂ ਨੂੰ ਕੱਢੂ ਕੌਣ, ਇਹਦੇ ਵਿੱਚ ਕੱਢੂ ਕੌਣ, ਕਿਵੇਂ ਨੇ ਕੱਢੂਗੇ? ਇਸੇ ਕਰਕੇ ਲਿਖਿਆ ਸੀ, ਪ੍ਰਥਮੇ ਮਨ ਪ੍ਰਬੋਧੇ ਆਪਣਾ, ਪ੍ਰਥਮੇ ਮਨ ਪ੍ਰਬੋਧੇ ਆਪਣਾ ਪਾਛੇ ਅਵਰ ਜਾਵੈ। ਪਹਿਲਾਂ ਪੂਰਾ ਬੋਧ ਉਹਨੂੰ ਆਪ ਹੋਵੇ, ਫੇਰ ਗੱਲ ਗਾਹਾਂ ਕਰੇ। ਇਸੇ ਕਰਕੇ ਗੁਰੂ ਨਾਨਕ ਨੇ ਅੰਗਦ ਨੂੰ ਕਿਹਾ ਸਿਰਫ ਇਹ ਜੋ ਕਹੂਗਾ ਉਹ ਗੱਲ ਠੀਕ ਹੈ, ਕਿਉਂਕਿ ਉਹਦੀ ਬੁੱਧ ਪੂਰੀ ਸੀ, ਪਰਖ ਲਈ ਸੀ। ਹਰ ਕਿਸੇ ਨੂੰ ਉਪਦੇਸ਼ ਦੇਣ ਦਾ ਆਰਡਰ ਨਹੀਂ ਕੀਤਾ, ਹੁਕਮ ਹੀ ਨਹੀਂ ਸੀ। ਉਹ ਬੰਦਾ ਹੀ ਟਿਕਿਆ ਸੀ ਨਾ ਵੀ ਜਿਹੜੀ ਗੱਲ ਇਹ ਕਹੂ ਗੁਰਮਤਿ ਦੀ ਉਹ ਸਹੀ ਹੋਊਗੀ। ਇਹ ਸਮਝ ਗਿਆ ਕੀ ਇਹ ਗੱਲ, ਤੁਸੀਂ ਇਹ ਤੇ ਹੀ ਸਮਝੋ ਕੀ ਹੈ। ਉਹ ਬੜੀ ਖਤਰਨਾਕ ਗੱਲ ਹੈ। ਜੇ ਜਰਾ ਕੁ ਸਲਿੱਪ ਹੋ ਜਾ ਗਿਆ, ਪੈਰ ਪੈਰ ਤੋਂ ਸਲਿੱਪਰੀ ਹੈ ਇੱਥੇ, ਔਕੜ ਘਾਟੀ ਹੈ ਨਾ ਰਾਮ ਕੀ। ਉੱਚੇ ਥਾਂ ਤੇ ਜਿੰਨਾ ਉੱਚਾ ਚਲਾ ਜਾਂਦਾ ਓਨਾ ਹੀ ਔਖਾ ਤੁਰਨਾ। ਰਾਹ ਜਿੰਨਾ ਉੱਬੜ ਖਾਬੜ ਹੋਵੇ ਓਨਾ ਹੀ ਤੁਰਨਾ ਔਖਾ ਹੁੰਦਾ। ਇੱਥੇ ਅਸੀਂ ਕੀ ਕੀਤਾ? ਜੋ ਜਿਹਦੇ ਮੂੰਹ ਚ ਆਉਂਦਾ ਬੋਲੀ ਜਾਂਦਾ, ਜੋ ਜਿਹਦੇ ਮੂੰਹ ਚ ਆਉਂਦਾ ਬੋਲੀ ਜਾਂਦਾ। ਹੁਣ ਐਨੀ ਤਾਣੀ ਵਾਲੀ ਕੀ ਇਹ ਪਤਾ ਹੀ ਨਹੀਂ ਕਿਸੇ ਨੂੰ ਵੀ ਕੀ ਹੁੰਦੀ ਹੈ। ਜਿਹਦੇ ਕੋਲ ਜੋ ਕੋਈ ਤਾਂ ਖਿਚੜੀ ਬਣਦੀ ਸੀ, ਆਖੇ ਜਿਹਦੇ ਕੋਲ ਜੋ ਹੈ ਪਾ ਦਿਓ। ਸਾਰਿਆਂ ਨੇ ਜੋ ਕੁਛ ਸੀਗਾ ਪਾਈ ਗਏ। ਜੌਂ ਵਾਲੇ ਨੇ ਜੌਂ ਪਾਤੇ, ਮੱਕੀ ਵਾਲੇ ਨੇ ਮੱਕੀ ਪਾਤੀ, ਮਾਂਹ ਵਾਲੇ ਨੇ ਮਾਂਹ ਪਾਤੇ। ਜਿਹਦੇ ਕੋਲ ਜੋ ਸੀ ਪਾਤਾ, ਹੁਣ ਉਹ ਖਿਚੜੀ ਦਾ ਰੂਪ ਇਹੋ ਜਿਹਾ ਬਣ ਗਿਆ ਨਾ, ਸਾਰੀਆਂ ਮੱਤਾਂ ਦਾ ਹੀ ਸਵਾਦ ਹੈ ਇਹ 'ਚ। ਸੱਚ ਦੇ ਸਵਾਦ ਤੋਂ ਬਿਨਾਂ ਬਾਕੀ ਸਾਰੇ ਸਵਾਦ ਨੇ, ਸੱਚ ਦਾ ਨਹੀਂ ਹੈ। ਮੁਸਲਮਾਨਾਂ ਦੀਆਂ ਮੱਤਾਂ ਸੁਣਾ ਦੇਣਗੇ ਤੁਹਾਨੂੰ ਆ ਕੇ, ਆ ਜਿਹੜੇ ਖੋਜ ਕਰਦੇ ਨੇ ਯੂਨੀਵਰਸਿਟੀਆਂ 'ਚ, ਈਸਾਈਆਂ ਦੀਆਂ ਮੱਤਾਂ ਦੀਆਂ ਗੱਲਾਂ ਕਰ ਦੇਣਗੇ ਆ ਕੇ, ਗੁਰਮਤਿ ਹੀ ਨਹੀਂ ਕਰਦਾ ਕੋਈ। ਗੁਰਮਤਿ ਨੂੰ ਛੱਡ ਕੇ ਬਾਕੀ ਖਿਚੜੀ ਬਣਾਤੀ, ਹੋਰ ਹੋਰ ਮੱਤਾਂ ਦੀਆਂ ਗੱਲਾਂ ਕਰੀ ਜਾਣਗੇ। ਤੁਸੀਂ ਪ੍ਰਚਾਰ ਗੁਰਮਤਿ ਦਾ ਕਰਨਾ ਕਿ ਦੁਨੀਆ ਦਾ ਕਰਨਾ? ਜਿਨ੍ਹਾਂ ਮੱਤਾਂ ਨੂੰ ਗੁਰਮਤਿ ਨੇ ਸੇਧ ਦਿੱਤੀ ਹੈ ਉਹਨਾਂ ਨੂੰ ਦੱਸਦੇ ਨੇ ਵੀ ਆਹ ਕਹਿੰਦੀਆਂ ਨੇ ਉਹ। ਤੁਸੀਂ ਉਹ ਮੱਤਾਂ ਪੜ੍ਹਾਉਣੀਆਂ ਨੇ ਕਿ ਪੜ੍ਹਾਉਣੀ ਗੁਰਮਤਿ ਹੈ? ਮਨਮੱਤਾਂ ਸੀ ਨਾ ਉਹ। ਮਨਮੱਤਾਂ ਮਨ ਦੇ ਲੈਵਲ ਦੀ ਮੱਤ ਹੈ, ਮਨ ਛੇਤੀ ਸਮਝ ਲੈਂਦਾ, ਇਹਨੂੰ ਸਮਝਣਾ ਔਖਾ ਹੈ। ਇਹ ਗੱਲ ਸਮਝ ਕਿਵੇਂ ਆਉਂਦੀ?
ਸਤਿਗੁਰ ਮਿਲੀਐ ਸੱਚ ਪਾਇਆ।
ਸੱਚ ਸਤਿਗੁਰ ਮਿਲੀਐ ਸੱਚ ਪਾਇਆ। ਹੁਣ ਸੱਚ ਪ੍ਰਾਪਤ ਕਿਹਨੂੰ ਹੁੰਦਾ? ਜਿੰਨਾ ਚਿਰ ਮਨ ਔਰ ਚਿੱਤੇ ਦਾ ਇੱਕ ਨਹੀਂ ਨਾ ਹੁੰਦਾ, ਇਹ ਫੈਸਲਾ ਨਹੀਂ ਕਰਦਾ ਅਸਲ 'ਚ। ਪਹਿਲਾਂ ਫੈਸਲਾ ਕਰੇ ਵੀ ਮੈਂ ਸੱਚ ਚਾਹੀਦਾ ਮੈਨੂੰ, ਤੇ ਸੱਚ ਦੀ ਪ੍ਰਾਪਤੀ ਵਾਸਤੇ ਝੂਠ ਛੱਡਣਾ ਪਊਗਾ। ਜੇ ਹੁਣ ਸੱਚ ਦੀ ਪ੍ਰਾਪਤੀ ਹੈ, ਝੂਠ ਦਾ ਅੰਦਰੋਂ ਤਿਆਗ ਕਰਨਾ ਪਊ ਨਾ ਵੀ ਝੂਠ ਨਹੀਂ ਚਾਹੀਦਾ। ਪਹਿਲਾਂ ਜੋ ਅੰਦਰ ਝੂਠ ਹੈ ਉਹਨੂੰ ਕੱਢ ਦੇਵੇ। ਭਾਂਡਾ ਧੋਏ ਬੈਸ ਧੂਪ ਦੇਵੋ, ਜੋ ਪਹਿਲਾਂ ਪਾਇਆ ਹੋਇਆ ਉਹ ਤਾਂ ਡੋਲਣਾ ਹੀ ਪਊ ਨਾ। ਜੋ ਭਾਂਡੇ ਜੇ ਤੁਸੀਂ ਸੱਚ ਪਾਉਣਾ ਹੈ ਤਾਂ ਪਹਿਲਾਂ ਤਾਂ ਛੱਡਣਾ ਪਊ ਨਾ ਗਿਆਨ ਜੋ ਵੀ ਲਿਆ ਹੋਇਆ, ਜੋ ਸੁਣਿਆ ਹੋਇਆ ਹੈ। ਪਹਿਲਾਂ ਤੁਹਾਨੂੰ ਕਹੋ ਵੀ ਸਭ ਝੂਠ ਹੈ ਜੋ ਸੁਣਿਆ ਹੋਇਆ। ਡੋਲਤਾ, ਭਾਂਡਾ ਧੋ ਲਿਆ ਤਾਂ ਦੂਜੇ ਕੋਲ ਜਾਵੋ, ਦੂਜੇ ਜਾਣ ਦੇ ਪਹਿਲਾਂ ਦੀ ਗੱਲ ਹੈ ਨਾ। ਤਾਂ ਫਿਰ ਝੂਠ ਹੈ ਕੀ? ਸਵਾਲ ਇਹ ਹੈ, ਝੂਠ ਦਾ ਦਾਇਰਾ ਕਿੱਡਾ ਕੁ ਜਿਹੜਾ ਡੋਲ੍ਹਣਾ? ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਸਾਰਾ ਸੰਸਾਰ ਇਹ ਡੋਲ੍ਹ ਦੋ ਅੰਦਰੋਂ। ਸੰਸਾਰ ਦਾ ਖਿਆਲ ਹੈ ਤਿਆਗ ਦੋ ਅੰਦਰੋਂ ਜੇ ਸੱਚ ਚਾਹੀਦਾ। ਜਿੰਨਾ ਚਿਰ ਸੰਸਾਰ ਦਾ ਖਿਆਲ ਹੈ, ਸੱਚ ਨਹੀਂ ਮਿਲ ਸਕਦਾ। ਸੰਸਾਰ ਕੂੜ ਹੈ। ਕੂੜ ਦੇ ਖਿਆਲ ਵਾਲੇ ਨੂੰ ਸੱਚ ਕਿਵੇਂ ਮਿਲੂ? ਭਾਂਡੇ 'ਚ ਜੇ ਖਿਆਲ ਕੂੜ 'ਚ ਤਾਂ ਭਾਂਡੇ 'ਚ ਕੂੜ ਹੈ, ਹਿਰਦੇ 'ਚ ਕੂੜ ਹੈ। ਅਜੋ ਭਾਂਡੇ 'ਚ ਕੂੜ ਹੈ ਤਾਂ ਖਿਆਲ ਹੈ। ਜੇ ਖਿਆਲ ਕੂੜ ਦਾ ਹੈ, ਸੰਸਾਰ ਦਾ ਹੈ, ਤਾਂ ਜੋ ਹਿਰਦੇ 'ਚ ਕੂੜ ਹੈ। ਜਦੋਂ ਖਿਆਲ ਚੱਕਿਆ ਜਾਊਗਾ ਉਦਣ ਖਤਮ ਹੋਊਗਾ, ਉਹਦੇ ਬਾਅਦ ਸੱਚ ਪਊਗਾ। ਧਿਆਨ ਕੂੜ 'ਚ, ਭੁੱਖ ਕੂੜ ਦੀ ਹੈ, ਇੱਛਾ ਕੂੜ ਦੀ ਹੈ, ਧਿਆਨ ਤਾਂ ਹੈ। ਇਹ ਸ਼ਰਤ ਹੈ, ਵੱਡੀ ਸ਼ਰਤ ਹੈ, ਬਹੁਤ ਹੀ ਛੋਟੀ ਨਹੀਂ, ਗਾਖੜੀ ਕਾਰ ਤਾਂ ਕਿਹਾ ਹੋਇਆ ਹੈ। ਸੰਸਾਰ ਨੂੰ ਛੱਡੇ ਜਿਉਂਦਾ ਹੀ, ਜੀਵਨ ਮਰਨ ਹੋ ਗਿਆ। ਉਹ ਜਿਉਂਦਾ ਸੰਸਾਰ ਨੂੰ ਛੱਡੋ, ਜਿਉਂਦਾ ਹੀ ਮਰ ਗਿਆ, ਫਿਰ ਹੋਰ ਕੀ ਹੈ? ਬਸ ਇਹ ਜੀਵਨ ਮਰਨ, ਜਿਉਂਦਾ ਹੀ ਮਰ ਜੇ, ਫੇਰ ਸੱਚ ਪੈ ਜਾਊਗਾ। ਹੋਰ ਮਰਨਾ ਤਾਂ ਨਹੀਂ, ਸਰੀਰ ਤਾਂ ਐਵੇਂ ਰਹੂ, ਸਾਹ ਵੀ ਆਊਗਾ। ਮਰਨਾ ਮਰਨਾ, ਖਿਆਲ ਛੱਡਣਾ ਹੀ ਹੈ, ਹੋਰ ਕੀ ਹੈ? ਨਿਰਾਸਾ ਕਹਿੰਦੇ, ਜੀਵੇ ਆਸਾ ਮਰੇ ਨਿਰਾਸਾ। ਸੰਸਾਰ ਦੀ ਜਿੰਨਾ ਚਿਰ ਆਸ ਹੈ, ਸਾਡੇ ਅੰਦਰ ਇੱਛਾ ਹੈ, ਉਹ ਜੀਵਨ ਹੈ। ਜਿੱਦਣ ਸੰਸਾਰ ਤੋਂ ਅਸੀਂ ਨਿਰਾਸ਼ ਹੋ ਗਏ, ਜਿਉਂਦੇ ਹੀ ਮਰ ਗਏ। ਤਿਆਗ ਤਾਂ ਸੰਸਾਰ। ਡਿਪਰੈਸ਼ਨ ਚ ਆ ਕੇ ਲੋਕ ਕਿਉਂ ਆਤਮ ਹੱਤਿਆ ਕਰ ਲੈਂਦੇ ਨੇ? ਉਹ ਕਹਿੰਦੇ ਸਾਡੇ ਜੀਵਨ ਦਾ ਕੋਈ ਮਨੋਰਥ ਨਹੀਂ ਰਿਹਾ। ਮਨੋਰਥ ਨਹੀਂ ਰਿਹਾ। ਜਿਉਣ ਦਾ ਮਨੋਰਥ ਇਸ ਕਰਕੇ ਉਹਨਾਂ ਦਾ ਰਿਹਾ ਨਹੀਂ, ਪਰ ਸਾਡਾ ਮਨੋਰਥ ਹੈ। ਸਾਨੂੰ ਇਹ ਕਿਹਾ, ਇਹ ਨਹੀਂ ਕਿਹਾ ਨਾਰਾਜ਼ ਹੋ ਜਾਓ, ਏਕ ਆਸ ਰੱਖੋ ਮਨ ਮਾਹੇ, ਨਹੀਂ ਡਿਪਰੈਸ਼ਨ ਚਲੇ ਜਾਓਗੇ, ਆਤਮ ਹੱਤਿਆ ਕਰ ਲਓਗੇ। ਡਿਪਰੈਸ਼ਨ ਜਾ ਕੇ ਆਤਮ ਹੱਤਿਆ ਕਰ ਲਓਗੇ ਤੁਸੀਂ। ਜੇ ਇਹ ਅਗਲਾ ਟਾਰਗੇਟ ਕੋਈ ਸਾਡੇ ਕੋਲ ਟਾਰਗੇਟ ਅੱਗੇ ਦੱਸਿਆ, ਏਕ ਆਸ ਰੱਖੋ ਮਨ ਮਾਹੇ। ਕਹੇ ਰਵਿਦਾਸ ਆਸ ਲਗ ਜੀਵਾਂ। ਜਿਉਣ ਦਾ ਆਈਡੀਆ ਮੇਰਾ ਕੋਈ ਨਹੀਂ ਰਿਹਾ ਹੁਣ, ਜਿਉਣ ਦਾ ਮਨੋਰਥ ਨਹੀਂ ਮੇਰਾ ਕੋਈ ਰਿਹਾ। ਕਹੇ ਰਵਿਦਾਸ ਆਸ ਲਗ ਜੀਵਾਂ, ਮੈਂ ਤਾਂ ਇਸ ਆਸ 'ਚ ਜਿਉਣਾ, ਮੈਨੂੰ ਕੀ ਲੋੜ ਸੀ ਜਿਉਣ ਦੀ। ਚਿਰ ਭਇਓ ਦਰਸ਼ਨ ਦੇਖੇ, ਦਰਸ਼ਨ ਦੇਖੇ ਨੂੰ ਬਹੁਤ ਚਿਰ ਹੋ ਗਿਆ। ਤੂੰ ਦਰਸ਼ਨ ਦੇ, ਆਪਾਂ ਫਿਰ ਜੀਵਨ ਹੋਵੇ ਚਾਹੇ ਨਾ ਹੋਵੇ, ਉਸ ਆਸ ਕਰਕੇ ਜਿਉਂਦਾ ਮੈਂ।
ਜੇ ਇਹ ਆਸ ਨਾ ਹੋਵੇ ਜੋਗੀਆਂ ਨੂੰ ਡਿਪਰੈਸ਼ਨ, ਜੋਗੀਆਂ ਦੇ ਚੇਲਿਆਂ ਨੂੰ ਡਿਪਰੈਸ਼ਨ ਤਾਂ ਹੀ ਹੁੰਦਾ। ਜ਼ਿਆਦਾ ਜੋਗੀ ਹੋ ਜਾਊਗਾ ਸ਼ੈਤਾਨ, ਕਿਆ ਹੋ ਜਾਊਗਾ ਪਾਗਲ, ਬਸ ਡਿਪਰੈਸ਼ਨ ਚਲਾ ਜਾਊਗਾ। ਜੇ ਇਮਾਨਦਾਰ ਹੈ ਬੁੱਧ ਗਵਾ ਲੂਗਾ ਆਪਣੀ। ਬਹੁਤ ਲੋਕ ਸੁੱਧ ਬੁੱਧ ਗਵਾ ਲੈਂਦੇ ਨੇ ਜਿਹੜੇ ਚੱਲਦੇ ਨੇ, ਨਿਰਾਸ਼ਾ ਹੋ ਗਿਆ। ਨਿਰਾਸ਼ਾ ਨਹੀਂ ਹੋ ਜਿਉਂਦਾ ਰਹਿ ਸਕਦਾ। ਨਿਰਾਸ਼ੇ ਨੂੰ ਬੁੱਧ ਬਾਰੇ ਦੇਖੋ, ਬੁੱਧੀ ਖਤਮ ਹੋ ਗਈ ਉਹਦੀ, ਅਕਲ ਦਾ ਕੋਈ ਕੰਮ ਹੀ ਨਾ ਰਿਹਾ। ਅਕਲ ਤੇ ਕੀ ਕਰਾਉਣਾ ਫਿਰ? ਸਾਡੇ ਅਕਲੀ ਸਾਹਿਬ ਸੇ ਵੀ ਅਕਲ ਤੋਂ ਕੰਮ ਲੈਣਾ ਅਜੋ। ਜੇ ਉਹਨੇ ਅਕਲ ਤੋਂ ਕੀ ਕੰਮ ਲੈਣਾ, ਨਿਰਾਸ਼ਾ ਹੋਏ ਨੇ, ਉਹਦੀ ਅਕਲ ਵਿਹਲੀ ਹੋ ਗਈ। ਅਕਲ ਤੋਂ ਕੰਮ ਲੈਣਾ, ਉਹ ਕਹਿੰਦੇ ਇਹਨੂੰ ਸਾਰੀ ਨੂੰ ਵਿਹਲੀ ਕਰੋ, ਜਿਹੜਾ ਕੰਮ ਹੈ ਕੰਮ ਵੱਡਾ ਹੈ, ਅਕਲ ਥੋੜੀ ਹੈ। ਜੇ ਡਿਵਾਈਡ ਅਕਲ ਰਹੀ ਉਹ ਕੰਮ ਨਹੀਂ ਸਿਰੇ ਚੜਨਾ। ਧਿਆਨ ਪੂਰਾ 100% ਚਾਹੀਦਾ, ਤਾਂ ਸਮਝ ਆਊ ਗੱਲ। ਇਹ ਥੋੜਾ ਬਹੁਤ ਹਵਾ ਸਮਾਨ ਵੀ ਧਿਆਨ ਮਾਇਆ ਚ ਨਹੀਂ ਚਾਹੀਦਾ, ਨਹੀਂ ਸਮਝ ਆਉਣੀ ਗੱਲ। ਇਹ ਗੱਲ ਐਦੀ ਹੋਈ ਹੈ, ਰਹਿਣਾ ਤਾਂ ਮਾਇਆ 'ਚ ਹੈ, ਧਿਆਨ ਹਟਾਉਣ ਦੀ ਗੱਲ ਹੈ।
ਸਤਿਗੁਰ ਮਿਲਿਐ ਸੱਚ ਪਾਇਆ,
ਸਤਿਗੁਰ ਮਿਲਿਆ ਸੱਚ ਪਾਇਆ। ਸਤਿਗੁਰ ਨੂੰ ਮਿਲ ਕੇ ਹੀ ਸੱਚ ਪਾਇਆ ਜਾ ਸਕਦਾ। ਸਤਿਗੁਰ ਕੌਣ ਹੈ? ਸਤਿਗੁਰ ਤਾਂ ਅੰਦਰਲਾ ਹੀ ਹੈ। ਇੱਕ ਮਨ ਇੱਕ ਚਿੱਤ ਹੋ ਕੇ ਹੀ ਫੈਸਲਾ ਕਰ ਲਵੇ ਵੀ ਹਾਂ ਮੈਂ ਨਾਮ ਲੈਣਾ ਹੈ, ਨਾਮ ਤੱਕ ਪਹੁੰਚਣਾ ਹੈ,
ਜਿਨ ਕੇ ਹਿਰਦੇ ਸੱਚ ਵਸਾਇਆ।
ਸਭ ਕੁਝ ਛੱਡ ਦੇਣਾ ਨਾਮ ਤੱਕ, ਜੇ ਨਾਮ ਲੈਣਾ। ਸੱਚੇ ਨਾਮ ਕੀ ਲੱਗ ਹੈ
ਜਿਨ ਕੇ ਹਿਰਦੇ ਸੱਚ ਵਸਾਇਆ।
ਬਸ। ਫੇਰ ਉਹ ਸਤਿਗੁਰ, ਫੇਰ ਉਹ ਅੰਦਰਲਾ ਜਿਹੜਾ ਹੈ ਨਾ, ਅੰਦਰਲਾ ਚਿੱਤ, ਤਾਂ ਸਤਿਗੁਰ ਬਣਦਾ ਜੋ ਫੈਸਲਾ ਕਰ ਲੈਂਦਾ ਵੀ ਹੁਣ ਮਾਇਆ ਦੀ ਕੋਈ ਲੋੜ ਨਹੀਂ, ਸੰਸਾਰ ਦੀ ਕੋਈ ਲੋੜ ਨਹੀਂ, ਜਾਂਦਾ ਜਾਵੇ, ਜੋ ਕੁਝ ਨੁਕਸਾਨ ਹੁੰਦਾ ਹੋ ਜਵੇ, ਨਾਮ ਮਿਲ ਜਾਊ। ਜਾਣਾ ਕੀ, ਜਾਣਾ ਤਾਂ ਆਉਣਾ, ਇਹ ਤਾਂ ਹੁਕਮ ਨਾਲ ਸਾਰਾ। ਜਾਣਾ ਕੀ ਹੈ, ਇਹਦਾ ਸਾਨੂੰ ਭੁਲੇਖਾ ਵੀ ਚਲਿਆ ਜਾਊਗਾ ਨਾ ਚਲਿਆ ਜਾਊਗਾ, ਸਾਡੇ ਘਰੇ ਤਾਂ ਕੁਝ ਵੀ ਨਹੀਂ ਹੁੰਦਾ। ਇੰਨੀ ਉਹਨੂੰ ਸਮਝ ਹੈ, ਇੰਨੀ ਉਹਨੂੰ ਸਮਝ ਹੈ ਵੀ ਇਹ ਨਾ ਕੋਈ ਜਾਣਾ ਨਾ ਆਉਣਾ, ਸਾਡੇ ਘਰੇ ਤਾਂ ਕੁਝ ਨਹੀਂ ਫਰਕ ਪੈਣਾ। ਨਿਊਟਰਲ ਜੇ ਗੇਅਰ ਲਾ ਦਈਏ ਅਸੀਂ, ਨਿਊਟਰਲ ਗੇਅਰ ਕੇ ਭਾਣਾ ਮੰਨੋ, ਨਿਊਟਰਲ ਗੇਅਰ ਲਾ ਦਿਆ, ਵਿਹਲੇ ਹੋ ਕੇ ਤੁਸੀਂ ਕਰੋ। ਆਹ ਸੰਸਾਰ ਜਿਵੇਂ ਚੱਲਦਾ ਐਵੇਂ ਹੀ ਚੱਲਣਾ, ਇਹ ਸਾਡੇ ਇੱਕ ਚਲਾਇਆ ਨਹੀਂ ਚੱਲਦਾ। ਮਾਇਆ ਨੂੰ ਕੋਈ ਨਹੀਂ ਫਰਕ ਪੈਣਾ, ਨਾ ਵਧੇ ਨਾ ਘਟੇ। ਇਹ ਐਵੇਂ ਸਾਨੂੰ ਭੁਲੇਖਾ ਵੀ ਸਾਡੀ ਵਧਾਈ ਵੱਧਦੀ ਹੈ, ਸਾਡੀ ਘਟਾਈ ਘਟਦੀ ਹੈ। ਇਹ ਭੁਲੇਖਾ ਨਹੀਂ ਜਾਂਦਾ ਅਸਲ 'ਚ, ਭੁਲੇਖਾ ਛੱਡਣ ਨਹੀਂ ਦਿੰਦਾ। ਭਰਵੇਂ ਹੈ ਨਾ, ਇਹ ਨਹੀਂ ਛੱਡਣ ਦਿੰਦਾ। ਇੱਕ ਦੂਏ ਨੂੰ ਦੇਖ ਲੈਂਦੇ ਆ ਗੁਆਂਢ 'ਚ, ਉਹ ਨਹੀਂ ਛੱਡਣ ਦਿੰਦੇ।
ਹਾਂ, ਸਤਿਗੁਰ ਮਿਲੀਏ ਸਦਾ
ਸਤਿਗੁਰ ਮਿਲੀਐ ਸੱਚ ਪਾਇਆ, ਜਿਨ ਕੇ ਹਿਰਦੈ ਸੱਚ ਵਸਾਇਆ।
ਸੱਚ ਪਾਇਆ, ਸੱਚ ਜਿਨ ਕੇ ਹਿਰਦੇ ਸੱਚ ਵਸਾਇਆ। ਹਿਰਦੇ ਵਿੱਚ ਸੱਚ ਵਸਿਆ ਹੋਵੇ, ਹਿਰਦੇ 'ਚ ਜਿਹੜਾ ਹੈ ਨਾ ਮਾਇਆ ਦਾ ਸੰਸਾਰੀ ਝੂਠ ਨਾ ਹੋਵੇ ਵਸਿਆ ਹੋਇਆ। ਸੰਸਾਰ ਦਾ ਜਿਹੜਾ ਪ੍ਰਭਾਵ ਹੈ ਨਾ, ਦੇਖੋ ਸੰਸਾਰ ਦਾ ਪ੍ਰਭਾਵ ਕਿਵੇਂ ਪੈਂਦਾ। ਬਿਨ ਦੇਖੇ ਉਪਜੇ ਨਹੀਂ ਆਸ, ਅੱਖਾਂ ਦੇਖਦੀਆਂ ਨੇ, ਜੋ ਦੇਖਦੇ ਉਹਦੀ ਆਸ ਪੈਦਾ ਹੁੰਦੀ ਹੈ, ਪ੍ਰਭਾਵ ਹੋ ਗਿਆ ਨਾ। ਅੱਖਾਂ ਨੂੰ ਕਹਿ ਤੂੰ ਦੇਖ, ਕੀ ਦੇਖ, ਇਹ ਨੇਤਰੋ ਮੇਰੇ ਹੱਥ ਮੈਂ ਜੋਤ ਤੇਰੀ ਹਰ ਬਿਨਾ ਵਰਨਾ ਦੇਖੋ ਕੋਈ ਸੰਸਾਰ ਨੂੰ ਦੇਖਣਾ ਬੰਦ ਕਰਦੇ, ਨਹੀਂ ਤਾਂ ਆਸ ਪੈਦਾ ਹੋ ਜੂ ਵੀ ਬਰਾਬਰ ਕੋਠੀ ਬਣ ਗਈ ਤੇਰੇ ਵੀ ਚਾਹੀਦੀ ਹੈ। ਉਹ ਰਵਿਦਾਸ ਦੇਖਦਾ ਹੀ ਨਹੀਂ ਹੈ, ਦੇਖਦਾ ਹੀ ਨਹੀਂ। ਐਡੀ ਬੁੱਧਾ ਮਾਲਕ ਜੇ ਬੁੱਧੀ ਨੂੰ ਦੂਏ ਪਾਸੇ ਲਾਉਂਦਾ
ਪਹਿਲੇ
ਮਾਇਆ, ਉਹ ਤਾਂ ਅਮੀਰ ਬਣ ਜਾਂਦਾ ਬਥੇਰਾ। ਐਡੀ ਬੁੱਧ ਜਿਹਦੇ ਕੋਲ ਕੁਝ ਵੀ ਬਣ ਸਕਦਾ ਸੀ। ਉਹ ਛੋਟੀ ਛੋਟੀ ਬੁੱਧੀ ਵਾਲੇ ਜਾ ਕੇ ਅੱਜ ਜਿਹਦੀਆਂ ਸੁਣਾਉਂਦੇ ਨੇ ਅਕਬਰ ਦੇ ਕੋਲ ਬੀਰਬਲ, ਕਿੰਨੀ ਅਕਲ ਆ ਉਹਨੂੰ, ਕੁਛ ਵੀ ਨਹੀਂ ਹੈ ਰਵਿਦਾਸ ਦੇ ਮੁਕਾਬਲੇ। ਵਜ਼ੀਰ ਬਣ ਗਿਆ ਜਾ ਕੇ, ਇਹ ਨਹੀਂ ਬਣ ਸਕਦਾ। ਕਿੰਨੀ ਅਕਲ ਹੈ ਉਹਨੂੰ ਬੀਰਬਲ ਨੂੰ, ਕੁਛ ਵੀ ਨਹੀਂ ਹੈ। ਰਵਿਦਾਸ ਦੇ ਮੁਕਾਬਲੇ ਕੁਛ ਨਹੀਂ ਹੈ। ਲੋਕਾਂ ਦੇ ਮੁਕਾਬਲੇ ਜ਼ਿਆਦਾ ਹੋਊਗੀ, ਸੰਸਾਰੀ ਲੋਕਾਂ ਦੇ ਹਿਸਾਬ ਨਾਲ ਹੋਊਗੀ ਜ਼ਿਆਦਾ, ਗੁਰਮਤਿ ਦੇ ਹਿਸਾਬ ਨਾਲ ਕੁਛ ਨਹੀਂ ਹੈ। ਲੇਕਿਨ ਉਹਨਾਂ ਨੇ ਉਹ ਬੁੱਧ ਨੂੰ ਸੱਚ ਵਾਸਤੇ, ਰਹਿਣ ਵਾਲੀ ਚੀਜ਼ ਵਾਸਤੇ ਜੋ ਰਹਿਣੀ ਹੈ ਸਾਡੇ ਕੋਲ ਤੇ ਸਾਡੇ ਨਾਲ ਜਾਣੀ ਹੈ, ਉਹ ਰੱਖਿਆ ਧਨ ਜਿਹੜਾ ਕਿਤੇ ਜਾਣਾ ਨਹੀਂ, ਖੋਣਾ ਨਹੀਂ। ਇਹ ਸੰਸਾਰੀ ਧਨ ਤਾਂ ਰਹਿਣਾ ਨਹੀਂ। ਇਹ ਵੀ ਉਸੇ ਬੁੱਧ ਦੀ ਸਮਝ ਸੀ ਵੀ ਲੈਣਾ ਹੁਣ ਕੀ ਹੈ, ਸਭ ਤੋਂ ਕੀਮਤੀ ਚੀਜ਼ ਲਓ ਜੇ ਹੁਣ ਲੈਣਾ ਹੀ ਹੈ। ਇਹ ਦੇਖੋ ਜੇ ਸਿਆਣਾ ਹੈ ਤੂੰ, ਸਭ ਤੋਂ ਕੀਮਤੀ ਚੀਜ਼ ਛਾਂਟ।
ਮੂਰਖ ਸੱਚ ਨਾ ਜਾਣਨੀ, ਮਨਮੁਖੀ ਜਨਮ ਗਵਾਇਆ।
ਜਿਹਨੇ ਸੱਚ ਨਹੀਂ ਜਾਣਿਆ ਉਹ ਮੂਰਖ।
ਮਨਮੁਖੀ ਜਨਮ ਗਵਾਇਆ।
ਜੇ ਸੱਚ ਨਹੀਂ ਜਾਣਿਆ ਤਾਂ ਮੂਰਖ। ਹੁਣ ਜਿਹਨੇ ਤਾਂ ਸਿੱਖਾਂ ਨੇ ਜਾਣ ਲਿਆ ਸੱਚ, ਬਾਕੀ ਨਹੀਂ ਆਪਾਂ ਤਾਂ ਗੁਰਬਾਣੀ ਦੇ ਸਿੱਖਾਂ ਵਾਸਤੇ ਹੀ ਹੈ ਨਾ। ਚਾਹੇ ਉਹ ਅਕਾਲ ਤਖਤ ਦਾ ਜਥੇਦਾਰ ਹੈ, ਚਾਹੇ ਕੋਈ ਹੋਰ, ਉਹ ਮੂਰਖ ਨੇ ਸਭ। ਜੇ ਸੱਚ ਨਹੀਂ ਜਾਣਿਆ, ਸਿੱਖੀ ਨਾਲ ਜੁੜਿਆ ਹੋਇਆ ਹੈ, ਕਿਸੇ ਵੱਡੀ ਸੰਸਥਾ ਦਾ ਹੈ, ਪ੍ਰਚਾਰ ਕਰਦਾ, ਸੱਚ ਜਾਣਿਆ ਨਹੀਂ, ਫਿਰ ਉਹ ਮੂਰਖ ਹੈ। ਗੁਰਬਾਣੀ ਕਹਿੰਦੀ ਹੈ ਫਿਰ ਕੀ ਸਿੱਖੀ ਕੀ ਕਰਦਾ ਰਿਹਾ, ਹਿੱਤੀ ਮਰਾਉਂਦਾ ਰਿਹਾ, ਹੁਣ ਤੇ ਕੀ ਕੀਤਾ ਉਹਨੇ? ਕਾਸ ਨੂੰ ਸਿੱਖ ਬਣਿਆ ਸੀ, ਆਪ ਉਹਨੇ ਕੀ ਖੱਟਿਆ ਤੇ ਸੱਚ ਨਹੀਂ ਜਾਣਿਆ। ਉਹਦਾ ਆਪਣਾ ਜੀਵਨ ਚਲਾ ਗਿਆ, ਜਿਹਦਾ ਆਪਣਾ ਜੀਵਨ ਗਵਾ ਲਿਆ, ਮੂਰਖ ਨਹੀਂ ਤਾਂ ਹੋਰ ਕੀ ਹੈ। ਸਾਰਾ ਜੀਵਨ ਵੀ ਗਵਾ ਲਿਆ ਤੁਸੀਂ, ਸੱਚ ਜਾਣਿਆ ਵੀ ਨਹੀਂ ਹੈ। ਫਿਰ ਪੈਸੇ ਖਾਤਰ ਜੀਵਨ ਗਵਾ ਲਿਆ, ਮਾਇਆ ਖਾਤਰ ਗਵਾ ਲਿਆ, ਸੰਸਾਰੀ ਜਿੱਤ ਵਾਸਤੇ ਗਵਾ ਲਿਆ। ਗੁਰਬਾਣੀ ਕਹਿੰਦੀ ਹੈ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਅੱਗ ਨਾਲ ਜਾਲਦੇ ਇਹਨਾਂ ਨੂੰ, ਵਡਿਆਈਆਂ ਨੂੰ ਜੇ ਬਚਣਾ ਹੈ। ਤੁਸੀਂ ਪਾ ਲਈਆਂ ਗਲ 'ਚ ਵੀ ਵਡਿਆਈਆਂ ਦੇ ਨਾਲੇ ਜਲਾਂਗੇ ਅਸੀਂ ਤਾਂ, ਇਹ ਵਡਿਆਈਆਂ ਨਾਲੇ ਲੈ ਕੇ ਜਲ ਜਾਣੀਆਂ ਸਾਨੂੰ, ਕਿਉਂਕਿ ਇਹਨੇ ਜਲੀ ਜੱਗ ਜਾਲਿਆ, ਇਹਨਾਂ ਜਲਣ ਜੋਗੀਆਂ ਨੇ ਸੰਸਾਰ ਜਾਲਿਆ ਹੋਇਆ। ਦਿੱਤਾ ਨਾਮ ਵਿਸਾਰ, ਉਹ ਜੋ ਚੀਜ਼ ਸਿੱਖੀ ਚੋਂ ਪ੍ਰਾਪਤ ਕਰਨੀ ਤੇ ਉਹਦਾ ਵਿਸਾਰਤੀ, ਤੇ ਵਡਿਆਈ ਨੇ ਵਿਸਾਰਤੀ। ਚੂਹਾ ਖੱਡ ਨਾ ਮਾਵੀ ਤਿੱਕੜ ਬੰਨੇ ਛੱਜ। ਚੂਹਾ ਦਾ ਪਹਿਲਾਂ ਹੀ ਮੋਟਾ ਸੀ, ਖੱਡ ਚਾਉਂਦਾ ਨਹੀਂ ਸੀ, ਛੱਜ ਹੋਰ ਬੰਨ ਲਿਆ। ਹੰਕਾਰ ਤਾਂ ਪਹਿਲਾਂ ਹੀ ਵੱਡਾ ਸੀ। ਕੁਲਾਹਾਂ ਦਿੰਦੇ ਬਾਵਲੇ ਆਇਆ ਨਾ, ਜਿਹੜੀਆਂ ਵਡਿਆਈਆਂ ਦਿੰਦੇ ਸੀ ਮੁਸਲਮਾਨ, ਉਹਨੂੰ ਕੁੱਲਾ ਕਹਿੰਦੇ ਤੇ, ਕੁੱਲਾ ਦੇ ਦਿੰਦੇ ਤੇ, ਕੁੱਲਾ ਸਰਦਾਰੀ ਦਾ ਸੀ, ਜਿਹਦੇ ਸਿਰ ਤੇ ਕੁੱਲਾ ਹੁੰਦਾ ਸੀ ਨਾ। ਜਿਵੇਂ ਹੁਣ ਅਸੀਂ ਸਰੋਪੇ ਦੇ ਦਿੰਦੇ ਹਾਂ, ਕੋਈ ਚੀਜ਼ ਦੇ ਦਿੰਦੇ, ਕੁੱਲਾਂ ਦਿੰਦੇ ਬਾਵਲੇ, ਲੈਂਦੇ ਬੜੇ ਨਲੱਜ, ਲੈਣੇ ਵਾਲੇ ਵੀ ਬੇਸ਼ਰਮ ਨੇ। ਨਾਨਕ ਨੇ ਨਾ ਲੈ ਲਿਆ ਕਿਸੇ ਤੇ, ਉਹ ਨਲੱਜ ਕਹਿੰਦੇ ਨੇ ਲੈਣ ਵਾਲਿਆਂ ਨੂੰ, ਜਿਹੜੇ ਸੰਸਾਰੀ ਵਡਿਆਈ ਲੈਂਦੇ ਨੇ। ਲੈਂਦੇ ਬੜੇ ਨਲੱਜ, ਚੂਹਾ ਖੱਡ ਨਾ ਮਾਵੀ ਤਿੱਕੜ ਬੰਨੇ ਛੱਜ, ਛੱਜ ਹੋਰ ਬੰਨੇ। ਉਹ ਤੂੰ ਤਾਂ ਪਹਿਲਾਂ ਹੀ ਖੱਡ 'ਚ ਵੜਨ ਜੋਗਾ ਨਹੀਂ ਸੀਗਾ, ਆਹ ਲੰਬੜਦਾਰੀ ਦਾ ਛੱਜ ਹੋਰ ਬੰਨ ਲਿਆ ਵੱਡੇ ਦਾ, ਵਡਿਆਈ ਦਾ, ਹੁਣ ਨਹੀਂ ਵੜ ਸਕਦਾ। ਤੇ ਜਿਹੜਾ ਛੱਜ 'ਚ ਨਹੀਂ ਵੜੂ, ਖੱਡ 'ਚ ਨਹੀਂ ਵੜੂ, ਤੇ ਬਿੱਲੀ ਉਹ ਤਾਂ ਮਰਿਆ ਮਰਿਆ ਹੈ ਹੀ ਹੈ, ਉਹਨੂੰ ਜਵਾਕ ਮਾਰ ਦੇਵੇ ਜਾਂ ਡੰਡਾ ਮਾਰ ਕੇ, ਉਹ ਤਾਂ ਮਰਿਆ ਹੈ ਜਾਂ ਕਾਲ ਨੂੰ ਕੀ ਔਖਾ ਹੈ, ਉਹ ਤਾਂ ਕਾਲ ਦੀ ਖੁਰਾਕ ਹੈ ਜਾਂ ਮਰਜੀ। ਇੱਕ ਨਹੀਂ ਲੱਗੀ ਕਿਸੇ ਨੂੰ ਇੱਕ ਗੱਲ, ਧਿਆਨ ਨਹੀਂ ਗੁਰਬਾਣੀ 'ਚ। ਜਿਵੇਂ ਕੋਈ ਮਤਲਬ ਹੈ, ਪਤਾ ਨਹੀਂ ਕੌਣ ਬੋਲਦਾ, ਗੁਰਬਾਣੀ ਰੌਲਾ ਪਾਇਆ ਗੁਰੂ ਗੁਰੂ, ਯਾਨੀ ਜਿਵੇਂ ਕੋਈ ਘਰ ਦੇ ਬਿਮਾਰ ਦੀ ਵੀ ਗੱਲ ਸੁਣ ਲੈਂਦਾ, ਕਈ ਵਾਰੀ ਮੈਨੂੰ ਪਾਣੀ ਦੇ ਦੇ, ਜੇ ਬਿਮਾਰ ਹੋਵੇ ਨਾ ਘਰ, ਜਿਹਦੀ ਗੱਲ ਕੋਈ ਵੀ ਨਾ ਸੁਣਦਾ ਹੋਵੇ, ਕਿਸੇ ਵੇਲੇ ਉਹਦੀ ਗੱਲ ਵੀ ਸੁਣ ਲੈਂਦੇ ਨੇ ਵੀ ਚੱਲ ਯਾਰ ਦੇ ਦੋ, ਬਹੁਤ ਦੇਰ ਹੋ ਗਈ, ਰੌਲਾ ਪਾਉਂਦੇ ਨੇ। ਇੱਕ ਗੱਲ ਨਹੀਂ ਸੁਣਦੇ, ਇੱਕ ਗੱਲ ਵੱਲ ਧਿਆਨ ਨਹੀਂ ਗੁਰਬਾਣੀ ਦੀ ਗੱਲ। ਫਿਰ ਆਕੜ ਕਾਹਦੀ ਹੈ ਸਿੱਖੀ ਦੀ? ਕਾਹਦੀ ਆਕੜ ਹੈ ਸਿੱਖੀ ਦੀ?
ਮੂਰਖ ਸੱਚ ਨ ਜਾਣਨੀ ਮਨਮੁਖੀ ਜਨਮ ਗਵਾਇਆ।
ਮੂਰਖ ਜਿਹੜਾ ਉਹ ਸੱਚ ਨੂੰ ਜਾਣਨ ਦੀ ਗੱਲ ਹੀ ਨਹੀਂ ਕਰਦਾ। ਜਿਹੜਾ ਸੱਚ ਜਾਣਨ ਵਾਲੇ ਪਾਸੇ ਨਹੀਂ ਜਾਂਦਾ ਉਹ ਮੂਰਖ ਹੈ। ਕਹਿ ਲਓ ਜਿਹੜਾ ਸੱਚ ਜਾਣਨ ਵਾਲੇ ਪਾਸੇ ਸਿੱਖ ਹੋ ਕੇ ਵੀ ਨਹੀਂ ਜਾਂਦਾ, ਉਹ ਸਾਨੂੰ ਤਾਂ ਪਹਿਲਾਂ ਲਿਖਿਆ ਆਦ ਸੱਚ, ਪਹਿਲਾ ਲਫ਼ਜ਼ ਇਹ ਹੈ, ਪਹਿਲੇ ਅੱਖਰ ਨੇ ਗੁਰੂ ਗ੍ਰੰਥ ਸਾਹਿਬ ਤੇ ਕੀ? ਆਦ ਸੱਚ। ਜੇ ਤੁਸੀਂ ਇਹ ਨਹੀਂ ਜਾਣਿਆ ਵੀ ਆਦ ਸੱਚ ਕੀ ਹੈ, ਤੇ ਗਾਹਾਂ ਕੀ ਜਾਣਨਾ ਤੁਸੀਂ? ਤੁਸੀਂ ਤਾਂ ਪਹਿਲਾ ਅੱਖਰ ਨਹੀਂ ਜਾਣਿਆ, ਉਹਦੀ ਉਹ ਖੋਜ ਨਹੀਂ ਕੀਤੀ ਆਦ ਸੱਚ ਕੀ ਚੀਜ਼ ਹੈ। ਕਾਹਦੇ ਨਾਲ ਜੁੜੇ? ਜੁੜੇ ਝੂਠ ਨਾਲ। ਝੂਠ ਨਾਲ ਜੁੜੇ ਹੋਇਆ ਨਹੀਂ ਆਦ ਸੱਚ ਜਾਣਨਾ ਸੀ, ਤਾਂ ਹੀ ਤਾਂ ਲੋੜ ਸੀ ਆਦ ਸੱਚ ਦੀ। ਝੂਠ ਦੀ ਸੰਗਤ ਜਿਹੜੀ ਠੀਕ ਨਹੀਂ ਹੈ, ਇਹ ਜੰਮਣ ਮਰਨ ਚ ਰੱਖੂਗੀ, ਇਹ ਤੋਂ ਬਚਾਉਣ ਵਾਸਤੇ ਹੀ ਆਦ ਸੱਚ ਨੂੰ ਜਾਣਨਾ ਸੀ। ਜੇ ਨਹੀਂ ਬਚਣਾ ਕਿਸੇ ਨੇ, ਲਾਈਨ ਲੱਗੀ ਹੋਈ ਹੈ, ਆਰੀ ਚੱਲਦੀ ਹੈ, ਨੰਬਰ ਬਾਹਰ ਕੱਟੀ ਜਾਂਦੀ ਹੈ, ਉਸ ਲਾਈਨ ਤੋਂ ਜਿਹਨਾਂ ਨਿਕਲਣਾ ਨਿਕਲ ਜਾਓ, ਜੇ ਲਾਈਨ ਤੋਂ ਨਿਕਲਣਾ ਨਹੀਂ ਫਿਰ ਤਾਂ ਨੰਬਰ ਤਾਂ ਆਏ ਜਾਣਾ। ਜਿਹੜਾ ਲਾਈਨ ਦੇ ਵਿੱਚ ਉਹ ਤਾਂ ਨੰਬਰ ਤਾਂ ਆਏ ਜਾਣਾ ਫਿਰ। ਜਿਵੇਂ ਮਾਲ ਤੇ ਗੰਨੇ ਪਏ ਹੁੰਦੇ ਨੇ ਮਿੱਲ ਦੇ ਵਿੱਚ, ਗੰਨੇ ਮਾਲ ਦੇ ਉੱਤੇ ਪਏ ਨੇ, ਮਾਲ ਚੱਲਦੀ ਹੈ ਤਾਂ ਨੰਬਰ ਤਾਂ ਆਏ ਜਾਣਾ, ਤੇ ਸਭ ਕੱਟੇ ਜਾਣੇ ਨੇ, ਪੀੜੇ ਜਾਣੇ ਨੇ, ਫਿਰ ਤਿਲ ਪੀੜੇ ਕਹਾਣੀ ਉਹ ਤਾਂ ਹੋਣਾ ਹੀ ਹੋਣਾ। ਇਹ ਬਚਣ ਵਾਸਤੇ ਸੀ ਬਾਣੀ, ਇਹ ਤਾਂ ਨਿਕਲਣ ਵਾਸਤੇ ਅੱਡ। ਤੇ ਫਿਰ ਜੇ ਨਹੀਂ ਅੱਡ ਨਿਕਲਦਾ, ਅੱਡ ਨਿਕਲਦੇ ਸਾਡੇ ਕੋਲ ਸਾਧਨ ਹੋਣ, ਅਕਲ ਹੋਵੇ, ਦਿੱਤੀ ਹੋਈ ਤਰੀਕਾ ਵਿਧੀ ਹੋਵੇ ਵੀ ਅੱਡ ਤੁਸੀਂ ਨਿਕਲ ਸਕਦੇ ਹੋ, ਫੇਰ ਵੀ ਨਾ ਨਿਕਲੇ ਉਹ ਚੋਂ ਬਾਹਰ। ਤੇ ਜਿਹਨਾਂ ਨੂੰ ਤਾਂ ਗਿਆਨ ਨਹੀਂ ਉਹ ਤਾਂ ਮੰਨ ਲਿਆ, ਉਹਨਾਂ ਕੋਲ ਤਾਂ ਕੋਈ ਸਾਧਨ ਹੈ ਨਹੀਂ। ਪਰ ਸਾਡੇ ਕੋਲ ਤਾਂ ਸਾਧਨ ਗਿਆਨ ਹੈ, ਸਾਨੂੰ ਤਾਂ ਵਿਧੀ ਦਾ ਪਤਾ ਹੈ ਕਿ ਅਸੀਂ ਵੀ ਨਾ ਨਿਕਲੀਏ ਫਿਰ ਕੌਣ ਹੋਇਆ ਅਸੀਂ, ਕੀ ਦਾ ਫਾਇਦਾ ਹੋਇਆ, ਕੀ ਤੁਸੀਂ ਇਹ ਰੌਲਾ ਪਾ ਕੇ ਫਿਰ ਕਰ ਰਹੇ ਹੋ, ਕਿਹਨੂੰ ਕਿਹੜੀ ਸਿੱਖੀ ਹੈ ਜਿਹਦਾ ਪ੍ਰਚਾਰ ਕਰ ਰਹੇ ਹੋ, ਉਹ ਕਿਹੜੀ ਸਿੱਖੀ ਹੈ ਜਿਹਦਾ ਪ੍ਰਚਾਰ ਕਰ ਰਹੇ ਹੋ, ਉਹ ਕਿਹੜੀ ਸਿੱਖੀ ਹੈ ਜਿਹਦੇ ਝੰਡਾ ਬਰਦਾਰ ਹੋ? ਕੁਛ ਵੀ ਨਹੀਂ, ਸਭ ਫਰਾਡ। ਸਿੱਖੀ ਦੇ ਨਾਂ ਤੇ ਫਰਾਡ, ਸਿੱਖੀ ਦੇ ਨਾਂ ਤੇ ਫਰਾਡ ਦਾ ਬਹੁਤ ਬੜਾ ਅਪਰਾਧ ਹੈ, ਜਿਹਦੇ ਵਿੱਚੇ ਲਿਖਿਆ ਹੋਇਆ ਸਭ ਕੁਝ। ਪਤਾ ਨਾ ਹੋਵੇ, ਚਲੋ ਦੇਖੋ ਨਾ, ਜਿਹਨਾਂ ਨੂੰ ਨਹੀਂ ਸੀ ਪਤਾ ਦੂਜੇ ਮੱਤਾਂ ਵਾਲਿਆਂ ਨੂੰ, ਉਹਨਾਂ ਨੂੰ ਤਾਂ ਉਪਦੇਸ਼ ਕਰਤਾ, ਪਰ ਥੋੜਾ ਜਿਹਾ ਸਭ ਕੁਝ ਕੋਲ ਹੈ।
ਪੜ੍ਹਦੇ ਵੀ ਹੋ, ਸਭ ਕੁਝ ਕਰਦੇ ਵੀ ਹੋ, ਪਤਾ ਵੀ ਹੈ, ਫਿਰ ਬਿਨ ਬੁਝੇ ਆਵਣ ਆਏ ਜਗਤ ਮੈਂ, ਆਵਣ ਆਏ ਜਗਤ ਮੈਂ, ਉਹਨੂੰ ਤਾਂ ਕਹਿੰਦੇ ਸਾਰੇ ਹੀ ਆ ਗਏ ਜਗਤ ਦੇ ਵਿੱਚ, ਆਪਾਂ ਆਏ ਹੋਏ ਹੈਗੇ ਹੀ ਆ, ਪਰ ਬਿਨ ਬੁੱਝੇ ਪਸ਼ੂ ਢੋਰ। ਜੇ ਬੁੱਝਿਆ ਨਹੀਂ ਨਾ ਵੀ ਕੀ ਕਿਹਾ ਸਾਨੂੰ, ਕੀ ਕਰਨਾ, ਕੋਈ ਏਡੀ ਬਹੁਤੀ ਔਖੀ ਭਾਸ਼ਾ ਨਹੀਂ ਹੈ। ਇਹ ਬਹਾਨੇ ਨੇ ਸਾਡੇ, ਬਹਾਨੇ ਜੋ ਮਰਜ਼ੀ ਕਰ ਲਈਏ, ਨਾ ਮੰਨਣ ਦੇ ਬਹਾਨੇ ਨੇ। ਬਿਨ ਬੁੱਝੇ ਪਸ਼ੂ ਢੋਰ, ਜੇ ਬੁੱਝਿਆ ਨਹੀਂ ਤਾਂ ਪਸ਼ੂ ਢੋਰ। ਆਦਮੀ ਨਹੀਂ ਫਿਰ ਪਸ਼ੂ ਆ, ਢੋਰ ਡੰਗਰ, ਤੈਨੂੰ ਜ਼ਿਆਦਾ ਬੇਇੱਜ਼ਤੀ ਕੀ ਕਰ ਦਿੰਦੇ। ਇਹ ਦਰਗਾਹ ਚੋਂ ਹੈ ਹੁਕਮ ਢੋਰ ਪਸ਼ੂ ਦਾ, ਉਹਨਾਂ ਨੇ ਤਾਂ ਜਿਵੇਂ ਬੁਲਾਇਆ ਬੋਲਤਾ, ਬੰਦੇ ਦੀ ਗੱਲ ਨਹੀਂ ਹੈ ਇਹ, ਫਰਮਾਨ ਦਰਗਾਹ ਦਾ ਹੀ ਹੈ। ਤੇ ਐਤਕੀ ਜੇ ਆਦਮੀ ਅਗਾਹ ਨੂੰ ਪਸ਼ੂ ਢੋਰ ਬਣਾ ਦੇਣਗੇ। ਕਰਨ ਸੁਣੇ ਨਹੀਂ ਨਾਦ, ਕਰਨ ਮੁੰਦ ਘਾਲਿਆ।
ਮਨਮੁਖੀ ਜਨਮ ਗਵਾਇਆ।
ਜੇ ਕੰਨਾਂ ਨੇ ਨਾਦ ਨਹੀਂ ਸੁਣਿਆ ਨਾ, ਤੈਨੂੰ ਪਤਾ ਸੀ ਨਾਦ ਕੀ ਹੁੰਦਾ, ਸਾਰੀ ਗੱਲ ਸਮਝ ਲੱਗ ਗਈ ਸੀ, ਨਹੀਂ ਸੁਣਿਆ ਤੇ ਗਾਹਾਂ ਨੂੰ ਸੱਪ ਬਣਾ ਕੇ ਘੱਲ ਦੇਣਗੇ, ਉਹਦੇ ਕੰਨ ਹੁੰਦੇ ਹੀ ਨਹੀਂ। ਗੰਢ ਗੰਡੋਏ ਦੇ ਕੰਨ ਹੁੰਦੇ ਹੀ ਨਹੀਂ, ਜੋਕ ਦੇ ਕੰਨ ਹੁੰਦੇ ਹੀ ਨਹੀਂ। ਬਥੇਰੀਆਂ ਜੂਨਾਂ ਨੇ ਬਿਨਾਂ ਕੰਨ ਵਾਲੇ ਦੇ ਦੇਈ ਜਾਣਗੇ। ਤੇ ਤੈਨੂੰ ਲੋੜ ਨਹੀਂ ਨਾ ਕੰਨਾਂ ਦੀ, ਫਿਰ ਤੈਨੂੰ ਪਤਾ ਲੱਗੂ ਕੰਨਾਂ ਦੀ ਕੀਮਤ ਕੀ ਹੁੰਦੀ ਹੈ। ਕਰਨ ਸੁਣਿਆ ਨਹੀਂ ਨਾਦ, ਕਰਨ ਮੁੰਦ ਦੂਆ ਜਨਮ ਘਾਲਿਆ।
ਘਾਲਿਆ।
ਹੋਰ ਕਿਤੇ ਬਹੁਤ ਜੂਨਾਂ ਨੇ ਬਿਨਾਂ ਕੰਨਾਂ ਵਾਲੀਆਂ ਮੁੜ ਜਾਣਗੀਆਂ, ਫਿਰ ਪਤਾ ਲੱਗੂ ਕੰਨਾਂ ਦੀ ਕੀ ਕੀਮਤ ਹੈ। ਜੇ ਹੁਣ ਨਹੀਂ ਸਮਝ ਆਈ, ਸਮਝਾਉਣ ਦੇ ਤਰੀਕੇ ਬਹੁਤ ਨੇ ਉਹਨਾਂ ਕੋਲ। ਕਹਿੰਦੇ ਭਾਈ ਇਹਨੂੰ ਕੰਨਾਂ ਦੀ ਲੋੜ ਨਹੀਂ, ਇਹਨੂੰ ਬਣਾ ਦਿਓ ਛੱਪੜ ਦੀ ਜੋਕ, ਇਹਨੂੰ ਗੰਢ ਗੜਵਾ ਬਣਾ ਦਿਓ। ਆ 10-20 ਜੂਨਾਂ ਭੁਗਤ ਲੂ, ਗਾਹਾਂ ਨੂੰ ਇਹਨੂੰ ਪਤਾ ਲੱਗੂ ਇਹ ਕੰਨ ਦੀ ਕੀ ਕੀਮਤ ਹੁੰਦੀ ਹੈ। ਕੰਨ ਇੱਕ ਦਾਤ ਹੈ ਬੜੀ ਭਾਰੀ, ਅੱਖਾਂ ਇੱਕ ਦਾਤ ਨੇ ਬੜੀ ਭਾਰੀ, ਉਹ ਤਾਂ ਲਾਭ ਨਹੀਂ ਲਿਆ ਜੇ, ਫਿਰ ਕੀ ਲੋੜ ਹੈ, ਕੀ ਲੋੜ ਹੈ?
ਮਨਮੁਖੀ ਜਨਮ ਗਵਾਇਆ।
ਮੂਰਖ ਸੱਚ ਨ ਜਾਣੀ, ਮਨਮੁਖੀ ਜਨਮ ਵਿੱਚ ਦੁਨੀਆ ਕਾਹੇ, ਕੀ ਕਰਨਾ ਹੈ ਦੁਨੀਆ,
ਗਵਾਇਆ। ਕਾਹੇ ਆਇਆ। ਵਿੱਚ ਦੁਨੀਆ ਕਾਹੇ ਆਇਆ।
ਕੀ ਫਾਇਦਾ ਮਨੁੱਖਾ ਜਨਮ ਲੈਣ ਦਾ ਤੈਨੂੰ?